ਆਓ 2 ਮਿੰਟ ਗੱਲ ਕਰਦੇ ਆ।
ਇਹ ਕਾਰਵਾਈ ਹੋਈ ਹੈ ਨਗਰ ਨਿਗਮ।
ਭਾਜੀ, ਮਾਰਕੀਟ ਦੀ ਜਿਹੜੀ ਕਾਰਵਾਈ ਹੋਈ ਹੈ, ਇਹ ਕਾਰਵਾਈ ਚਲੋ ਮਾਰਕੀਟ ਦੇ ਹੱਕ 'ਚ ਵੀ ਹੈ, ਨਹੀਂ ਵੀ ਹੈ ਭਾਜੀ, ਪਰ ਸਾਰਾ ਬਾਜ਼ਾਰ ਡਿਸਟਰਬ ਹੋ ਰਿਹਾ ਇਹਦੇ ਨਾਲ। ਇਹ ਕਾਰਵਾਈ ਕਰਨ ਦਾ ਕੋਈ ਫਾਇਦਾ ਨਹੀਂਗਾ। ਇਹ ਚਲੋ ਇਹਨਾਂ ਨੇ ਕਾਰਵਾਈ ਕੀਤੀ ਭਾਜੀ, ਆਪਣੇ ਤੌਰ ਤੇ ਕੀਤੀ ਹੈ, ਅਫਸਰਾਂ ਨੇ ਜਿਵੇਂ ਇਹਨਾਂ ਨੂੰ ਹੁਕਮ ਜਾਰੀ ਕੀਤੇ ਆ, ਪਰ ਕਿਸੇ ਦੀ ਬਾਜ਼ਾਰ ਦੇ ਦੋ ਪਾਰਟੀਆਂ ਦੀ ਲਾਗ ਡਾਟ ਦੇ ਨਾਲ ਇਹ ਕਾਰਵਾਈ ਹੋਈ ਹੈ ਕਿ ਇੱਕ ਬੰਦੇ ਨੇ ਸ਼ਿਕਾਇਤ ਕੀਤੀ, ਦੂਜੇ ਨੇ ਕਰ ਦਿੱਤੀ, ਉਹਦੇ ਕਰਕੇ ਸਾਰਾ ਬਾਜ਼ਾਰ ਡਿਸਟਰਬ ਹੋਇਆ। ਦੇਖੋ ਭਾਜੀ, ਰੇਹੜੀਆਂ ਖੋਖੇ ਲੱਗੇ ਹੀ ਹੋਏ ਆ ਸਾਹਮਣੇ, ਦੇਖੋ ਰੇਹੜੀਆਂ ਵੀ ਲੱਗੀਆਂ, ਖੋਖੇ ਵੀ ਲੱਗੇ ਹੋਏ ਆ, ਹੁਣ ਅੱਜ ਲਾਈਆਂ ਨਹੀਂ ਜੀ।
ਉਹ ਸਾਰੇ ਲੱਗੇ ਹੀ ਆ, ਸਭ ਲੱਗੇ ਆ,
ਦੇਖੋ ਸਾਰਾ ਕੁਝ ਲੱਗਾ ਹੀ ਹੈ ਅੱਗੇ ਵੀ ਭਾਜੀ, ਉਹ ਦੇਖੋ, ਉਹ ਅੱਗੇ ਦੇਖੋ ਸਾਰਾ ਕਾਰਵਾਈ ਹੁਣ ਹੋ ਰਹੀ ਹੈ ਕਿ ਨਹੀਂ ਹੋ ਰਹੀ। ਉਹ ਦੇਖੋ ਅੱਗੇ ਰੇਹੜੀਆਂ ਲੱਗੀਆਂ ਹੋਈਆਂ ਭਾਜੀ, ਮਾਰੋ ਕੈਮਰਾ ਮਾਰੋ ਉੱਧਰ, ਉਹ ਦੇਖੋ ਅੱਗੇ ਵੀ ਲੱਗੀਆਂ ਹੋਈਆਂ ਸਾਰੀਆਂ।
ਸਾਰੀਆਂ ਲੱਗੀ। ਉਹ ਦੇਖੋ ਸਭ ਲੱਗੇ। ਭਾਜੀ, ਕਿਵੇਂ ਦੇਖਦੇ ਹੋ ਕਿ ਮਾਰਕੀਟ ਦੀ ਐਸੋਸੀਏਸ਼ਨ ਦੇ ਵੱਲੋਂ ਹੁਣ ਕੀ ਸਟੈਪ ਚੱਕਿਆ ਜਾਊਗਾ?
ਭਾਜੀ ਮਾਰਕੀਟ ਵੱਲੋਂ ਹੁਣ ਇੱਕ ਵਾਰੀ ਤਾਂ ਮਾਰਕੀਟ ਦੀ ਐਸੋਸੀਏਸ਼ਨ ਭੰਗ ਹੋਈ ਹੋਈ ਹੈ, ਮਾਰਕੀਟ ਨੂੰ ਸੱਦਾ ਦਿੰਦੇ ਆ ਸਾਰਿਆਂ ਨੂੰ ਕਿ ਸਾਰਿਆਂ ਨੂੰ ਇੱਕ ਵਾਰੀ, ਹਾਂ, ਦੁਕਾਨਦਾਰ ਸਾਰੇ ਇਕੱਠੇ ਹੁੰਦੇ ਜੀ, ਇਕੱਠੇ ਹੋ ਕੇ ਫਿਰ ਦੇਖਦੇ ਆ ਜੀ ਕੀ ਕਰਨਾ ਹੈਗਾ, ਇਹਨਾਂ ਨਾਲ ਗੱਲਬਾਤ ਕਰਦੇ ਆ।
ਕਿ ਦੁਕਾਨਦਾਰਾਂ ਨਾਲ ਸਹਿਮਤੀ ਕੀਤੀ ਜਾਊਗੀ ਕਿ ਥੋੜਾ ਕਾਊਂਟਰ ਅੰਦਰ?
ਬਾਜ਼ਾਰ 'ਚ ਜਿਹੜੇ ਦੋ ਧੜ ਹੈਗੇ ਆ, ਦੋਨਾਂ ਨੂੰ ਆਪਸੀ ਸਾਹਮਣੇ ਬਿਠਾਉਂਦੇ ਆ ਜੀ। ਉਹ ਦੋ ਬੰਦਿਆਂ ਕਰਕੇ ਸਾਰਾ ਕੰਮ ਖਰਾਬ ਹੋ ਰਿਹਾ ਤੇ ਮਾਰਕੀਟ ਅੱਗੇ ਗਾਹਕ ਹੈ ਨਹੀਂ ਗਾ ਜੀ, ਅੱਗੇ ਇਲੈਕਟ੍ਰੋਨਿਕ ਮਾਰਕੀਟ ਦਿਨ ਬ ਦਿਨ ਡਾਊਨ ਜਾ ਰਹੀ ਹੈ, ਇੱਦਾਂ ਦਾ ਹੋਰ ਕੰਮ ਖਰਾਬ ਹੋ ਜਾਏਗਾ। ਗਾਹਕ ਆਏਗਾ, ਗਾਹਕ ਆਪਣਾ ਸਕੂਟਰ ਭਾਜੀ ਦੁਕਾਨ ਮੂਹਰੇ ਹੀ ਖੜ੍ਹਾ ਕਰੇਗਾ, ਦੁਕਾਨ ਮੂਹਰੇ ਖੜ੍ਹਾ ਕਰੇਗਾ ਤੇ ਕਾਰਵਾਈ ਇਹ ਕਰਨਗੇ ਤੇ ਚੱਕ ਕੇ ਲੈ ਜਾਣਗੇ, ਦੀ ਕੋਈ ਫਾਇਦਾ ਹੀ ਨਹੀਂ ਹੋਊਗਾ ਜੀ ਤੇ ਦੁਕਾਨਦਾਰੀ ਦਾ।
ਠੀਕ।
ਕਾਰਪੋਰੇਸ਼ਨ ਵੱਲੋਂ ਇੱਕ ਕਾਰਵਾਈ ਕੀਤੀ ਗਈ ਹੈ ਏ ਜ਼ੋਨ ਦੇ ਸਾਹਮਣੇ ਮਾਤਾ ਰਾਣੀ ਚੌਂਕ, ਕੀ ਹੈ ਪੂਰਾ ਮਾਮਲਾ?
ਇਹ ਕਮਿਸ਼ਨਰ ਸਾਹਿਬ ਤੇ ਜੁਆਇੰਟ ਕਮਿਸ਼ਨਰ ਵੱਲੋਂ ਸਾਨੂੰ ਇੰਸਟਰਕਸ਼ਨਾਂ ਪਾਸ ਹੋਈਆਂ ਵੀ ਜਿੱਥੇ ਵੀ ਟ੍ਰੈਫਿਕ ਦੀ ਪ੍ਰੋਬਲਮ ਆ ਰਹੀ ਹੈ, ਉੱਥੇ ਜਿਹੜੀ ਕੱਚੀ ਇਨਕਰੋਚਮੈਂਟ ਆ ਸਾਰੀ ਰਿਮੂਵ ਕੀਤੀ ਜਾਵੇ।
ਜੀ, ਤੇ ਇਹ ਕਾਰਵਾਈ ਕਿਹੜੀ ਦੁਕਾਨਾਂ ਤੇ ਕੀਤੀ ਗਈ?
ਇਹ ਜੀ ਪਿਕ ਐਂਡ ਚੂਜ਼ ਨਹੀਂ, ਇੱਕ ਸਿਰੇ ਤੋਂ ਲੈ ਕੇ ਐਂਡ ਤੱਕ ਕੀਤੀ ਜਾਊਗੀ ਕਾਰਵਾਈ, ਰੈਗੂਲਰ ਚੱਲਦੀ ਰਹੂਗੀ, ਡੋਰ ਟੂ ਡੋਰ ਚੱਲੂਗੀ, ਵਿੱਚੋਂ ਪਿਕ ਐਂਡ ਚੂਜ਼ ਨਹੀਂ ਹੋਊਗਾ।
ਜੀ, ਇਹ ਮੈਂ ਦੇਖਿਆ ਇੱਕ ਦੁਕਾਨਾਂ ਜਿਹੜੀਆਂ ਇਹਨਾਂ ਨੇ ਫਿਕਸ ਕੀਤੀਆਂ ਦੀਵਾਰਾਂ ਤੇ, ਨਜਾਇਜ਼ ਕਾਊਂਟਰ ਜਿਹੜੇ ਗਲੀਆਂ ਦੇ ਵਿੱਚ ਰੱਖੇ ਆ, ਮੋਬਾਈਲ ਦੀ ਅਸੈਸਰੀ ਵੇਚੀ ਜਾ ਰਹੀ ਹੈ।
ਬਿਲਕੁਲ, ਇਹਨਾਂ ਨੇ ਥੋੜ੍ਹਾ ਜਿਹਾ ਸਾਡੇ ਕੋਲ ਟਾਈਮ ਲਿੱਤਾ 15 ਕੁ ਮਿੰਟ ਦਾ ਵੀ ਸਾਡੇ ਕੋਲ ਲਿਫਾਫੇ ਹੈ ਨਹੀਂਗੇ, ਪੋਲੀਥੀਨ ਹੈ ਨਹੀਂਗਾ ਜਾਂ ਟਰੈਕ ਹੈ ਨਹੀਂਗੇ, ਉਹਦੇ ਇਹ ਖਾਲੀ ਕਰ ਦਿੰਦੇ ਆ, ਅਸੀਂ ਜਿਹੜੇ ਆ ਵੀ ਰਿਮੂਵ ਕਰ ਦਾਂਗੇ।
ਕਿੰਨੇ ਕੁ ਚੀਜ਼ਾਂ ਜਿਹੜੀਆਂ ਕਬਜ਼ੇ ਦੇ ਵਿੱਚ ਲੈ ਲਈਆਂ?
ਕਾਊਂਟਰ ਸਾਡੇ ਕੋਲ ਘੱਟੋ ਘੱਟ 15 ਤੋਂ 20 ਕਾਊਂਟਰ ਕਬਜ਼ੇ ਦੇ ਵਿੱਚ ਆ ਗਏ ਆ, ਬਾਕੀ ਦਫ਼ਤਰ ਜਾ ਕੇ ਗਿਣਤੀ ਹੋਊਗੀ, ਗੱਡੀਆਂ ਗੇੜੇ ਲਾ ਰਹੀਆਂ ਜੀ।
ਜੀ, ਇਹ ਲਗਾਤਾਰ ਕਾਰਵਾਈ ਕੀਤੀ ਜਾਊਗੀ?
ਬਿਲਕੁਲ ਜੀ, ਇਹ ਰੈਗੂਲਰ ਕਾਰਵਾਈ ਚੱਲਦੀ ਰਹੂਗੀ, ਈਵਨਿੰਗ ਇੱਕ ਡਰਾਈਵ 4 ਹੋਊਗੀ ਇੱਥੇ।
ਜੀ, ਇੱਕ ਹੋਰ ਕੀਤੀ ਜਾਊਗੀ?
ਹਾਂਜੀ, ਈਵਨਿੰਗ ਟਾਈਮ।
ਕਿਉਂਕਿ ਦੇਖਿਆ ਜਾਂਦਾ ਨਾ, ਜਦੋਂ ਅਫਸਰ ਕਾਰਵਾਈ ਕਰਕੇ ਚੱਲ ਜਾਂਦੇ, ਫਿਰ ਉਸੇ ਤਰੀਕੇ ਨਾਲ ਜੁਰਮਾਨਾ ਭਰ ਕੇ ਫਿਰ ਕਬਜ਼ੇ ਹੋ ਜਾਂਦੇ।
ਐਕਚੁਅਲ ਦੇਖੋ, ਜਦੋਂ ਇਹ ਜੁਰਮਾਨਾ ਭਰ ਲੈਂਦੇ, ਸਾਨੂੰ ਕਾਊਂਟਰ ਰਿਲੀਜ਼ ਕਰਨਾ ਪੈਂਦਾ ਹੈ।
ਜੀ।
ਪਰ ਜੁਰਮਾਨੇ ਦਾ ਮੀਨਸ ਇਹ ਨਹੀਂ ਹੁੰਦਾ ਕਿ ਵੀ ਤੁਸੀਂ ਉੱਥੇ ਜਾ ਕੇ ਫੇਰ ਲਾ ਲਓਗੇ।
ਜੀ।
ਅਸੀਂ ਐਤਕੀ ਇਹਨਾਂ ਤੋਂ ਲਿਖਤ ਲੈਣਾ ਵੀ ਤੁਸੀਂ ਇਸ ਜਗ੍ਹਾ ਤੇ, ਟ੍ਰੈਫਿਕ ਵਾਲੀ ਜਗ੍ਹਾ ਤੇ ਨਹੀਂ ਲਾਓਗੇ ਤਾਂ ਕਾਊਂਟਰ ਰਿਲੀਜ਼ ਕੀਤੇ ਜਾਣਗੇ।
ਉਸ ਤੋਂ ਬਾਅਦ ਫਿਰ ਕਿਸ ਤਰੀਕੇ ਦੀ ਕਾਰਵਾਈ ਕੀਤੀ ਜਾਊਗੀ ਜੇ ਇਹ ਦੁਬਾਰਾ
ਜੇ ਇਹ ਦੁਬਾਰਾ ਕਰਨਗੇ ਜੀ, ਫਿਰ ਅਸੀਂ ਕੋਰਟ ਦੇ ਵਿੱਚ ਭੇਜਾਂਗੇ ਜਿਹੜੀ
ਕੋਰਟ ਵਿੱਚ। ਠੀਕ ਹੈ ਜੀ, thank you.
ਅਗਲੇ ਨੇ 20 ਰੁਪਏ ਦੀ, 50 ਰੁਪਏ ਦੀ, 100 ਰੁਪਏ ਦਾ ਗਾਰਡ ਲਵਾਉਣ ਆਉਣਾ ਜਾਂ 200 ਦਾ ਗਾਰਡ ਲਵਾਉਣ ਆਉਣਾ। ਅਗਲੇ ਨੇ ਕਹਿਣਾ ਜੀ ਭੈਣ 600 700 ਰੁਪਏ ਦਾ ਜੁਰਮਾਨਾ ਹੀ ਹੈ ਸਕੂਟਰ ਦਾ ਪੈ ਜਾਣਾ, 400 ਦਾ ਜੁਰਮਾਨਾ ਜੀ, 600 ਦਾ, 400-500 ਦਾ ਜੁਰਮਾਨਾ ਹੈ ਜੀ। ਅਗਲੇ ਨੇ ਇੱਥੇ ਗਾਰਡ ਲਵਾਉਣ ਕੀ ਆਉਣਾ, ਅਗਲਾ ਘੁਮਾਰ ਮੰਡੀ ਲਵਾ ਲੂਗਾ, ਕਿਧਰੋਂ ਹੋਰ ਲਵਾ ਲੂਗਾ ਜੀ, ਮਾਡਲ ਟਾਊਨ ਤੋਂ ਲਵਾ ਲੂਗਾ। ਕੋਈ ਬਾਜ਼ਾਰ ਹੀ ਕਿਉਂ ਆਊਗਾ ਜੀ ਫਿਰ ਇੱਥੇ? ਇਹ ਤਾਂ ਬਾਜ਼ਾਰ ਜਮਾਂ ਹੀ ਬਿਲਕੁਲ ਹੀ ਜ਼ੀਰੋ ਹੋ ਜਾਊਗਾ ਜੀ। ਕਰਦੇ ਆ ਜੀ ਬਾਜ਼ਾਰ ਦਾ।